ਨਮਸਕਾਰ ਦੋਸਤੋ, ਅਸੀਂ ਖੜੇ ਹਾਂ ਸਥਾਨਕ ਸ਼ਹਿਰ ਘੱਗਾ। ਟਰਾਲਾ ਆ ਗਿਆ ਵੀਰੇ 2x4 ਦਾ ਤੇ ਆਪਣੀ ਮੇਨ ਰੋਡ ਦੇ ਉੱਤੇ ਦੁਕਾਨ ਹੈ ਘੱਗੇ। ਤੇ ਅਕਸਰ ਅਸੀਂ ਦੇਖਿਆ ਹੈ ਕਿ ਵੱਡੀਆਂ ਵੱਡੀਆਂ ਅੱਜ ਕੱਲ੍ਹ ਮਸ਼ਹੂਰੀਆਂ ਚੱਲ ਰਹੀਆਂ ਨੇ, ਵੱਡੇ ਵੱਡੇ ਸ਼ੋਰੂਮਾਂ ਨੂੰ ਦਿਖਾਇਆ ਜਾ ਰਿਹਾ ਹੈ, ਪਰ ਕਿਤੇ ਤੁਸੀਂ ਨੋਟ ਕਰਿਓ ਵੀ ਜਿਹੜੇ ਸ਼ੋਰੂਮ ਨੇ, ਲਾਈਟਾਂ ਨੇ, ਬਹੁਤ ਜ਼ਿਆਦਾ ਬੰਦੇ ਨੇ, ਚਲੋ ਬੰਦੇ ਦਾ ਅਸੀਂ ਹੱਕ 'ਚ ਆ ਕਿਉਂਕਿ ਰੁਜ਼ਗਾਰ ਮਿਲਦਾ ਕਿਸੇ ਨੂੰ, ਪਰ ਕਿਤੇ ਨਾ ਕਿਤੇ ਜਿਹੜੀ ਚਮਕ ਦਮਕ ਹੈ, ਏਸੀ ਨੇ, 10-10, 15-15 ਏਸੀ ਨੇ, ਉਹਨਾਂ ਦਾ ਖਰਚਾ ਜਿਹੜਾ ਤੁਹਾਡੇ ਤੇ ਹੀ ਪੈਣਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਉਰੇ ਲਓ, ਪੰਜਾਬ 'ਚ ਜਿੱਥੇ ਵੀ ਤੁਹਾਨੂੰ ਨੇੜੇ ਕੋਈ ਆਮ ਦੁਕਾਨ ਹੈ ਜਿਹੜੀ ਠੀਕ ਹੈ, ਉਹ ਤੁਹਾਨੂੰ ਰੇਟ ਵੀ ਠੀਕ ਲਗਾਵੇਗਾ ਤੇ ਸਮਾਨ ਵੀ ਠੀਕ ਦੇਵੇਗਾ, ਕਿਉਂਕਿ ਛੋਟਾ ਦੁਕਾਨਦਾਰ ਜਲਦੀ ਆਪਣਾ ਜਿਹੜਾ ਲੋਕਲ ਬੰਦਾ ਹੈ, ਜਿਹੜਾ ਤੁਹਾਡਾ ਲੋਕਲ ਬੰਦਾ ਹੈ, ਉਹ ਛੇਤੀ ਲਾਂਭੇ ਤੋਂ ਡਰਦਾ ਹੈ ਹਮੇਸ਼ਾ, ਤੇ ਮਾਲ ਵੀ ਸਹੀ ਦੇਵੇਗਾ। ਤੁਸੀਂ ਦੇਖ ਸਕਦੇ ਹੋ ਕਿ ਟਰਾਲਾ ਆ ਗਿਆ ਵੀਰੇ ਘੱਗਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ। 2x4 ਦਾ ਟਰਾਲਾ ਹੈ ਤੇ ਜਿਹਨੂੰ ਸੀਟਾਂ ਵਾਸ਼ ਬੇਸਿਨ ਵੀ ਚਾਹੀਦੇ ਨੇ, ਉਹ ਵੀ ਬਹੁਤ ਠੀਕ ਰੇਟ ਤੇ ਮਿਲ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਵਨ ਪੀਸ ਵੀ ਇਹਦੇ ਵਿੱਚ ਆਏ ਨੇ ਤੇ ਹੋਲਸੇਲ ਰੇਟਾਂ ਦੇ ਵਿੱਚ ਤੁਹਾਨੂੰ ਵਨ ਪੀਸ, ਗ੍ਰੇਨਾਈਟ, ਟਾਈਲ ਜੋ ਮਰਜ਼ੀ ਤੁਸੀਂ ਲੈ ਸਕਦੇ ਹੋ, ਵਾਜਬ ਰੇਟਾਂ ਤੇ ਲੈ ਸਕਦੇ ਹੋ। ਕਿ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਕਿ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਤਾਮ ਝਾਮ ਬਹੁਤ ਹੁੰਦਾ ਹੈ, ਕਦੇ ਜੂਸ ਪਿਆਤਾ, ਕਦੇ ਠੰਡਾ ਪਿਆਤਾ, ਕਦੇ ਚਾਹ ਲਿਆਂਦੀ, ਐ ਹੁੰਦਾ ਵੀ ਗਾਹਕ ਨਿਕਲੇ ਨਾ ਉਰੋਂ। ਹਰੇਕ ਇੱਕ ਇੱਕ ਪੀਸ ਦੇ ਉੱਤੇ ਇਹਨਾਂ ਨੇ ਦੋ ਦੋ ਬੱਲਬ ਲਾ ਰੱਖੇ ਨੇ, ਦੋ ਦੋ ਲਾਈਟਾਂ ਲਾ ਰੱਖੀਆਂ ਨੇ, ਚਮਕਾ ਰੱਖੇ ਨੇ ਉਹ। ਤੁਸੀਂ ਆਪ ਸਮਝਦਾਰ ਹੋ ਕਿ ਇਹ ਜਿਹੜਾ ਬਨਾਵਟੀ ਜਿਹੜੀ ਲਿਪਾ ਪੋਤੀ ਹੈ, ਇਹ ਉੱਥੇ ਹੀ ਸੋਹਣੀ ਲੱਗਦੀ ਹੈ। ਅਸਲ ਜਿਹੜਾ ਵੀ ਦੁਕਾਨਦਾਰ ਵੇਚਦਾ ਹੈ, ਜਦੋਂ ਲੈ ਕੇ ਆਉਂਦਾ ਹੈ ਉਹ, ਤਾਂ 100 ਵਾਰੀ ਉਹ ਚੈੱਕ ਕਰਦਾ ਵੀ ਕਿਹੜੇ ਡਿਜ਼ਾਈਨ ਵਿਕਣ ਵਾਲੇ ਨੇ, ਕਿਉਂਕਿ ਤੁਸੀਂ ਸੋਚ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਨੇ ਉਹ ਪਹਿਲਾਂ ਸੋਚਦੇ ਨੇ ਕਿ ਇਹ ਮਾਲ ਨਿਕਲ ਜਾਏਗਾ, ਇਸ ਲਈ ਇਹ ਡਿਜ਼ਾਈਨ ਤਕਰੀਬਨ ਉਹੀ ਹੁੰਦੇ ਨੇ। ਪੰਜ ਸੱਤ ਡਿਜ਼ਾਈਨ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ, ਤੁਸੀਂ ਕਿਸੇ ਦੀ ਵੀ ਕੋਠੀ ਦੇ ਵਿੱਚ ਚਲੇ ਜਾਓ, ਪੰਜ ਸੱਤ ਡਿਜ਼ਾਈਨ ਨੇ ਜਿਹੜੇ ਲੱਗਦੇ ਨੇ। ਬਾਕੀ ਚਾਹੇ ਜਿਹੜੇ ਸ਼ੋਰੂਮ ਨੇ, ਵੱਡੇ ਵੱਡੇ ਸ਼ੋਰੂਮ ਨੇ, 100-100 ਡਿਜ਼ਾਈਨ ਤੁਹਾਨੂੰ ਦਿਖਾਉਣਗੇ, ਭਰਮਾਉਣਗੇ। ਉਹ ਕਹਿੰਦੇ ਨੇ, ਆਪਣੇ ਪੰਜਾਬੀ 'ਚ ਕਹਾਵਤ ਹੈ ਕਿ ਗੰਨੇ ਦੇ ਖੇਤ ਵਿੱਚ ਜਦੋਂ ਵੜ ਜਾਂਦੇ ਆ ਨਾ, ਪਸੰਦ ਨਹੀਂ ਆਉਂਦਾ ਵੀ ਕਿਹੜਾ ਗੰਨਾ ਹੈ ਜਿਹੜਾ ਪੱਟੀਏ ਤੇ ਕਿਹੜਾ ਗੰਨਾ ਅਸੀਂ ਮਤਲਬ ਇੱਥੋਂ ਪੱਟ ਕੇ ਅਸੀਂ ਵਰਤੀਏ। ਤੋਂ ਉਹੀ ਕੰਮ ਇਹ ਹੁੰਦਾ, ਜਦੋਂ ਅਸੀਂ ਕਿਸੇ ਵੱਡੇ ਸ਼ੋਰੂਮ ਦੇ ਵਿੱਚ ਚਲੇ ਜਾਂਦੇ ਆ, ਤਾਮ ਝਾਮ ਜ਼ਿਆਦਾ ਦੇਖ ਲੈਂਦੇ ਆ, ਉਹਨਾਂ ਦੇ ਖਰਚੇ ਬਹੁਤ ਜ਼ਿਆਦਾ ਨੇ ਵੀਰੋ, ਖਰਚੇ ਬਹੁਤ ਜ਼ਿਆਦਾ ਨੇ। ਮੇਰੀ ਤਾਂ ਇੱਕ ਵਾਰ ਇੱਕ ਗੱਲ ਹੋਈ ਸੀ ਇੱਕ ਸ਼ੋਰੂਮ ਵਾਲੇ ਨਾਲ, ਉਹ ਕਹਿਣ ਲੱਗਿਆ, ਕਹਿੰਦਾ ਬਾਊ ਜੀ 5-7 ਰੁਪਏ ਤਾਂ ਸਾਡਾ, ਕਹਿੰਦਾ ਅਸੀਂ ਫੁੱਟ ਮਗਰ ਆਪਦਾ ਖਰਚੇ ਹੀ ਮੰਨ ਕੇ ਚੱਲਦੇ ਆ ਵੀ ਜਿਹੜਾ ਸਾਡਾ ਮੁਲਾਜ਼ਮਾਂ ਦਾ, ਏਸੀਆਂ ਦਾ ਤੇ ਲਾਈਟਾਂ ਦਾ, ਹੋਰ ਵੀ ਬਹੁਤ ਖਰਚੇ ਨੇ ਜਿਹੜੇ ਐਡਵਾਂਸ, ਆਪਣੇ ਵੀ ਖਰਚੇ ਅਗਲੇ ਨੇ ਵਧਾਈ ਹੁੰਦੇ ਨੇ, ਤੁਸੀਂ ਸੋਚਦੇ ਹੋ, ਪਰ ਆਪਣੇ ਏਰੀਏ ਨੂੰ ਕਾਮਯਾਬ ਕਰੋ। ਮੈਂ ਨਹੀਂ ਕਹਿੰਦਾ ਕਿ ਘੱਗੇ ਆ, ਮੈਂ ਤਾਂ ਘੱਗੇ ਦੇ ਆਲੇ ਦੁਆਲੇ ਵਾਲਿਆਂ ਨੂੰ ਕਹੂੰਗਾ ਕਿ ਇੱਥੋਂ ਲਵੋ, ਤੇ ਦੂਰ ਦੁਰਾਡੇ ਵਾਲੇ ਮੈਂ ਕਹੂੰਗਾ ਆਪਣੇ ਨੇੜੇ, ਕਿਉਂਕਿ ਟਾਇਲ ਦੇ ਵਿੱਚ ਇੰਨਾ ਆਮ ਦੁਕਾਨਦਾਰ ਇੰਨਾ ਮਾਰਜਨ ਨਹੀਂ ਲੈਂਦਾ ਜਿੰਨਾ ਤੁਹਾਨੂੰ ਕਿਰਾਇਆ ਪੈ ਜਾਣਾ ਹੈ। ਕਿਰਾਇਆ ਬਹੁਤ ਜ਼ਿਆਦਾ ਮੋਟਾ ਪੈ ਜਾਂਦਾ ਹੈ ਤੇ ਇੰਨੀ ਆਮਦਨ ਨਹੀਂ ਹੁੰਦੀ। ਤਾਂ ਕਰਕੇ ਮੈਂ ਤੁਹਾਨੂੰ ਫੇਰ ਵੀ ਇਹੀ ਬੇਨਤੀ ਕਰਦਾ, ਆਪਣੇ ਨੇੜੇ ਦੀ ਜਿਹੜੀ ਦੁਕਾਨ ਹੈ, ਕੋਈ ਆਮ ਦੁਕਾਨ ਹੈ, ਉਸ ਤੋਂ ਤੁਸੀਂ ਮਾਲ ਖਰੀਦੋ, ਕੋਈ ਵੀ ਮਾਲ ਹੈ।
ਲੋਕਲ ਆਪਣਾ ਕਾਮਯਾਬ ਕਰੋ, ਕਿਉਂਕਿ ਜੇ ਆਪਾਂ ਆਪਣਾ ਏਰੀਆ ਨਹੀਂ ਕਾਮਯਾਬ ਕਰਾਂਗੇ ਤਾਂ ਹੋ ਸਕਦਾ ਵੀ ਅਗਲਾ ਕੁਝ ਟਾਈਮ ਬਾਅਦ ਆਪਣਾ ਜਿਹੜਾ ਉਹ ਵਿਕਾਸ ਨਹੀਂ ਹੁੰਦਾ ਏਰੀਏ ਦਾ। ਏਰੀਏ ਦਾ ਵਿਕਾਸ ਹੁੰਦਾ ਤਾਂ ਸਾਡਾ ਵਿਕਾਸ ਹੁੰਦਾ। ਸਾਡੇ ਬੱਚੇ ਨੇ ਜਿਹੜੇ ਉਹ ਦੁਕਾਨਾਂ ਤੇ ਫਿਰ ਜਿਹੜੇ ਅੱਜ ਕੱਲ੍ਹ ਬੇਰੁਜ਼ਗਾਰੀ ਆ, ਉਹ ਵੀ ਕੰਮ ਕਰਦੇ ਨੇ। ਆਪਣੇ ਏਰੀਏ ਨੂੰ ਕਾਮਯਾਬ ਕਰਨਾ ਚਾਹੀਦਾ, ਪਰ ਫਿਰ ਵੀ ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਬਹੁਤ ਹੀ ਵਾਜਬ ਰੇਟਾਂ ਦੇ ਵਿੱਚ। ਅੱਛਾ, ਇੱਕ ਗੱਲ ਹੋਰ ਤੁਹਾਨੂੰ ਦੱਸਦਾ ਕਿ ਜਿੰਨਾ ਵੀ ਮਾਲ ਹੈ, ਇਹ ਪ੍ਰੀਮੀਅਮ ਮਾਲ ਦਾ ਕੰਮ ਕਰਦੇ ਆ ਵੀਰੇ ਆਪਾਂ, ਸੈਕਿੰਡ ਇੱਕ ਵੀ ਪੀਸ ਨਹੀਂ ਆਪਣੀ ਦੁਕਾਨ ਦੇ ਵਿੱਚ ਰੱਖਦੇ, ਕਿਉਂਕਿ ਅਕਸਰ ਇਹ ਗੱਲਾਂ ਆਉਂਦੀਆਂ ਨੇ ਲੋਕਾਂ ਨੂੰ ਵੀ ਕਲਰ ਵੇਰੀਏਸ਼ਨ ਆ ਜਾਂਦੀ ਹੈ। ਇਹ ਵੀ ਧਿਆਨ 'ਚ ਰੱਖਿਆ ਕਰੋ, ਇੱਕ ਬੈਚ ਹੋਵੇ, ਇੱਕ ਬੈਚ ਦਾ ਮਾਲ ਹਮੇਸ਼ਾ ਖਰੀਦਿਆ ਕਰੋ। ਆ ਜਿਹੜਾ ਕੋਈ ਕਹਿੰਦਾ ਨਾ 10 ਰੁਪਏ ਫੁੱਟ ਦੇ ਦੇਣਾ, 20 ਲੈ, ਮੇਰੇ ਨਾਲ ਪੱਕਾ ਕਰੇ ਟਰਾਲਾ, 20 ਰੁਪਏ ਦਾ 22 ਲਾ ਲੇ ਚਾਹੇ, ਕੋਈ ਦਿੱਕਤ ਨਹੀਂ ਹੈਗੀ। ਜਿੰਨਾ ਜਿਹਦਾ ਕਰਦਾ ਉਨਾ ਮੈਨੂੰ ਤੁਸੀਂ ਦਵਾ ਸਕਦੇ ਹੋ ਇਹ, ਤੇ ਚੈਲੰਜ ਕਰ ਦਿਓ ਅਗਲੇ ਨੂੰ ਜਿੰਨਾ ਕਰਨਾ ਹੈ, ਕਿਉਂਕਿ ਇਹ ਮਿਕਸ ਮਾਲ ਹੁੰਦਾ ਹੈ, ਅਲੱਗ ਬੈਚ ਹੁੰਦੇ ਨੇ, ਕਿਸੇ ਦਾ ਕੋਨਾ ਟੱਚਿੰਗ ਹੈ, ਕਿਸੇ ਦੀ ਕੋਈ ਦਿੱਕਤ ਹੈ। ਅਸਲੀਅਤ ਹੈ ਜਿਹੜੀ ਉਹ ਦੱਸਦਾ ਨਹੀਂ। ਵੀਡੀਓ ਤੇ ਕੁਝ ਹੋਰ ਗੱਲ ਹੁੰਦੀ ਹੈ, ਉੱਥੇ ਜਾ ਕੇ ਕੁਝ ਹੋਰ ਗੱਲ ਹੁੰਦੀ ਹੈ। ਜ਼ਿਆਦਾ ਇਹਦੇ ਵਿੱਚ ਕੋਈ ਵੱਡਾ ਮਾਰਜਨ ਨਹੀਂ। ਆਮ ਦੁਕਾਨਾਂ ਵਾਲਿਆਂ ਦੇ ਖਰਚੇ ਵੀ ਸੀਮਤ ਹੁੰਦੇ ਨੇ ਤੇ ਸੀਮਤ ਹੀ ਖਰਚੇ ਉਹਨਾਂ ਨੇ ਪਾਲੇ ਹੁੰਦੇ ਨੇ ਤੇ ਠੀਕ ਰੇਟ ਦੇ ਵਿੱਚ ਤੁਹਾਨੂੰ ਉਹ ਮੁਹੱਈਆ ਕਰਾ ਦਿੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਅਕਸਰ ਆਪਾਂ ਨਾ ਪੰਜਾਬੀਆਂ ਦਾ ਪਿੱਛੇ ਜਿਹੇ ਆਪਾਂ ਨੇ ਦਿੱਲੀ ਵੀ ਪ੍ਰੋਟੈਸਟ ਕੀਤਾ ਹੈ, ਬਹੁਤ ਜ਼ਿਆਦਾ ਕੀਤਾ ਹੈ, ਵੱਡੇ ਘਰਾਣਿਆਂ ਦੀ ਗੱਲ ਕੀਤੀ ਹੈ। ਮੈਂ ਫੇਰ ਕਹਿਣਾ ਕਿ ਜੇ ਆਪਾਂ ਵੱਡੇ ਘਰਾਣਿਆਂ ਨੂੰ ਆਪਾਂ ਹੀ ਕਾਮਯਾਬ ਕਰ ਰਹੇ ਹਾਂ, ਕੱਲ੍ਹ ਨੂੰ ਇਹਨਾਂ ਨੇ ਵੱਡੇ ਅੰਬਾਨੀ ਅਡਾਨੀ ਬਣ ਜਾਣਾ, ਫਿਰ ਅਸੀਂ ਕਿੱਧਰ ਜਾਵਾਂਗੇ ਯਾਰ? ਤੁਸੀਂ ਸੋਚਦੇ ਹੋ ਆਮ ਛੋਟਾ ਦੁਕਾਨਦਾਰ ਕੀ ਕਰੂਗਾ? ਸੋ ਬਚੋ, ਆਮ ਛੋਟੇ ਦੁਕਾਨਦਾਰ ਨੂੰ ਕਾਮਯਾਬ ਕਰੋ ਤੇ ਇਹਦੇ ਵਿੱਚ ਆਪਣੇ ਬਿਹਤਰੀ ਵੀ ਹੁੰਦੀ ਹੈ। ਤੇ ਛੋਟੇ ਦੁਕਾਨਦਾਰ ਨੂੰ ਜਦੋਂ ਅਸੀਂ ਕਾਮਯਾਬ ਕਰਾਂਗੇ ਤੇ ਉਹ ਕਿਤੇ ਨਾ ਕਿਤੇ ਗੁਣ ਵੀ ਮੰਨਦਾ ਹੈ। ਤੁਸੀਂ ਯਾਦ ਰੱਖਿਓ, ਇਹ ਗੱਲ ਤੁਹਾਡੇ ਤੇ ਵਾਪਰੀ ਵੀ ਹੋਣੀ। ਉਹ ਵੱਡੀ ਦੁਕਾਨ ਵਾਲਾ ਨਾ ਭੁੱਲ ਹੀ ਜਾਂਦਾ, ਬਾਈ ਜੀ ਕੌਣ ਹੈ ਤੁਸੀਂ? ਛੋਟਾ ਦੁਕਾਨਦਾਰ ਫਿਰ ਵੀ ਯਾਦ ਰੱਖੂਗਾ। ਮੇਰੀ ਤਾਂ ਫੇਰ ਬੇਨਤੀ ਹੈ, ਆਪਦੇ ਇਲਾਕੇ 'ਚ ਕੋਸ਼ਿਸ਼ ਕਰੋ ਲੈਣ ਦੀ ਸਮਾਨ। ਜੇਕਰ ਫੇਰ ਵੀ ਨਾ ਮਿਲੇ ਤਾਂ ਫਿਰ ਤੁਸੀਂ ਦੂਰ ਜਾਣ ਦੀ ਕੋਸ਼ਿਸ਼ ਕਰਿਆ ਕਰੋ, ਨਹੀਂ ਹੋ ਸਕੇ ਤਾਂ ਫੇਰ ਬੇਨਤੀ ਕਰਦਾ ਕਿ ਆਪਣੇ ਇਲਾਕੇ 'ਚੋਂ ਲਿਆ ਕਰੋ। ਸੁਭਾਸ਼ ਪੱਤਰਕਾਰ ਦੀ ਦੁਕਾਨ ਵੀਰੇ, ਆਸ਼ੂਤੋਸ਼ ਸੁਭਾਸ਼ ਪੱਤਰਕਾਰ ਦੁਕਾਨ ਹੈ। ਘੱਗਾ ਸਾਡਾ, ਘੱਗਾ ਟਾਊਨ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਮੈਂ ਪਹਿਲਾਂ ਵੀ ਕਿਹਾ, ਟਾਇਲ ਹੈ ਵੀਰੇ, ਬਹੁਤ ਵਾਜਬ ਰੇਟਾਂ 'ਚ ਹੈ, 27, 28 ਤੇ ਵਧੀਆ ਤੋਂ ਵਧੀਆ ਕੁਆਲਿਟੀ ਲਾ ਲਓ ਵੀ ਲਾਸਟ 30 ਹੈ। ਉਹਦੇ ਵਿੱਚ ਕਲਰ ਦਾ ਆ ਜਾਂਦਾ ਥੋੜ੍ਹਾ ਬਹੁਤਾ ਮਾੜਾ ਮੋਟਾ ਕੰਪਨੀ ਦਾ ਡਿਫਰੈਂਸ ਆ ਜਾਂਦਾ। ਹੁਣ ਕਈ ਲੋਕ ਕਹਿੰਦਾ ਮੈਂ 27 ਦਿੰਨਾ, ਮੈਂ 26, ਦੇਖੋ ਇਹਦੇ ਵਿੱਚ ਫਰਕ ਹੁੰਦਾ, ਪਰ ਇੰਨਾ ਫਰਕ ਨਹੀਂ ਵੀ ਬਹੁਤ 10-10 ਰੁਪਈਆਂ ਦਾ। ਬਿੱਲ ਵੀ ਦੇਵਾਂਗੇ ਨਾਲ ਤੁਹਾਨੂੰ, ਐਵੇਂ ਦੀ ਗੱਲ ਨਹੀਂ। ਦੇਖੋ ਕੱਲਾ ਕੱਲਾ ਪੀਸ ਹੈ ਜਿਹੜਾ, ਕੱਲਾ ਕੱਲਾ ਪੀਸ ਤੁਸੀਂ ਛਾਂਟ ਕੇ ਲਿਜਾ ਸਕਦੇ ਹੋ। ਕੋਈ ਟੁੱਟਿਆ ਭੱਜਿਆ ਇੱਕ ਵੀ ਪੀਸ ਤੁਹਾਨੂੰ ਸੈਕਿੰਡ ਨਹੀਂ ਮਿਲੂਗਾ, ਪ੍ਰੀਮੀਅਮ ਟਾਇਲ ਮਿਲੂਗੀ।
ਗ੍ਰੇਨਾਈਟ ਆ ਤੁਹਾਨੂੰ ਉਹ ਵੀ ਬਹੁਤ ਵਾਜਬ ਰੇਟਾਂ ਦੇ ਉੱਤੇ ਦੇਵਾਂਗੇ। ਜਦੋਂ ਮਰਜ਼ੀ ਆ ਜਾਓ। ਮੇਰਾ ਨੰਬਰ ਹੈ 9815521683। ਫੇਰ ਮੈਂ ਦੁਹਰਾ ਦਿੰਨਾ ਕਿ ਜਿਹਨੂੰ ਮਰਜ਼ੀ ਘੱਗੇ ਪੁੱਛ ਲਓ, ਸੁਭਾਸ਼ ਪੱਤਰਕਾਰ ਦੀ ਦੁਕਾਨ ਆ। ਤੇ ਪੱਤਰਕਾਰੀ ਦੇ ਵਿੱਚ ਵੀ ਵੀਰੇ ਆਪਾਂ ਤੁਹਾਨੂੰ ਕਲੀਅਰ ਕਰ ਦਈਏ ਕਿ ਕੋਈ ਬੰਦਾ ਆਪਾਂ ਨੂੰ ਇਹ ਨਹੀਂ ਕਹਿ ਸਕਦਾ ਕਿ ਕੋਈ ਲੈਣ ਦੇਣ। ਆਪਾਂ ਨੇ ਸਿਰਫ ਇਹ ਸੋਸ਼ਲ ਲਈ ਆਪਾਂ ਕੰਮ ਕਰਦੇ ਆ। 22 ਸਾਲ ਹੋ ਗਏ ਮੈਨੂੰ ਇਸ ਖੇਤਰ ਦੇ ਵਿੱਚ। ਉਹ ਤੁਹਾਨੂੰ ਤਾਂ ਹੀ ਨਾਲ ਕੰਮ ਜ਼ਰੂਰੀ ਹੈ, ਕੱਲੀ ਪੱਤਰਕਾਰੀ ਨਹੀਂ, ਕੰਮ ਜ਼ਰੂਰੀ ਹੈ। ਪਰਮਾਤਮਾ ਨੇ ਇਸੇ ਦੇ ਵਿੱਚ ਆਪਾਂ ਨੂੰ ਸਭ ਕੁਝ ਦਿੱਤਾ ਹੈ ਤੇ ਦੇ ਰਿਹਾ ਹੈ। ਸੋ ਫਿਰ ਵੀ ਆਪਾਂ ਸੇਵਾ ਵਾਸਤੇ ਤੇ ਮੌਜੂਦ ਆ ਵੀਰੇ। 9815521683, ਘੱਗਾ ਨੇੜੇ ਗਣੇਸ਼ ਫਿਲਿੰਗ ਸਟੇਸ਼ਨ ਆ, ਪੈਟਰੋਲ ਪੰਪ ਹੈ, ਮੇਨ ਰੋਡ ਦੇ ਉੱਤੇ ਆਪਣੀ ਦੁਕਾਨ ਹੈ।